ਹਾਂਜੀ, ਅੱਜ ਅਸੀਂ ਖੜੇ ਹਾਂ ਪਿੰਡ ਖਿਆਲੇ ਵਿਖੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਹੈ, ਜਿੱਥੇ 350 ਸਾਲ ਤਕਰੀਬਨ ਪੁਰਾਣੀ ਨਿਸ਼ਾਨੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੱਥਾਂ ਦੀ ਪਈ ਆ। ਆਓ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਵਾਂਗੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਉਹ ਕੀਮਤੀ ਨਿਸ਼ਾਨੀ, ਜਿਹਨੂੰ ਤੁਸੀਂ ਦੇਖ ਕੇ ਜਾਂ ਉਹਦੇ ਦਰਸ਼ਨ ਕਰਕੇ, ਤੇ ਇੱਕ ਹੋਰ ਨਿਸ਼ਾਨੀ ਇੱਥੇ ਜਿਸ ਨੂੰ ਹਰ ਇੱਕ ਪ੍ਰਾਣੀ ਚਾਹੁੰਦਾ ਹੈ ਕਿ ਜਿਹਦੇ ਬਿਨਾਂ ਸਾਡਾ ਜੀਵਨ ਸੰਭਵ ਨਹੀਂ ਹੈਗਾ। ਤੇ ਆਓ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ, ਫਿਰ ਤੁਹਾਨੂੰ ਉਹਨਾਂ ਸੰਗਤ ਜੀ, ਇਹ ਹੈ ਉਹ ਨਿਸ਼ਾਨੀ ਜਿਹੜੀ 350 ਸਾਲ ਤੋਂ ਵੀ ਕਿਤੇ ਵੱਧ ਪੁਰਾਣੀ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇਸ ਤੀਰ ਸਾਹਿਬ ਨੂੰ ਆਪਣੇ ਕਮਾਨ ਦੇ ਵਿੱਚੋਂ ਜਦੋਂ ਛੱਡਿਆ, ਤੇ ਪੂਰਨ ਇਤਿਹਾਸ ਦੀ ਗੱਲਬਾਤ ਜਿਹੜੀ ਹੈ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ, ਸਰਦਾਰ ਸਾਡੇ ਭਾਈ ਸਾਹਿਬ ਜੀ, ਭਾਈ ਬਲਜਿੰਦਰ ਸਿੰਘ ਜੀ, ਉਹਨਾਂ ਦੇ ਕੋਲੋਂ ਆਪਾਂ ਪੁੱਛਦੇ ਹਾਂ ਕਿ ਇਸ ਤੀਰ ਦੀ ਜਿਹੜੀ ਹੈ ਇਤਿਹਾਸਕ ਜਿਹੜੀ ਹੈ ਗੱਲਬਾਤ ਹੈ, ਉਹ ਆਪਾਂ ਨੂੰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ ਮਾੜਾ ਜਿਹਾ।
ਜਿਸ ਵਕਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੇਰੀ ਥੱਲੇ ਸੁਭਾਇਮਾਨ ਸਨ, ਉਸ ਵਕਤ ਇਸ ਨਗਰ ਦੀ ਸੰਗਤ ਨੇ ਜਾ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਗਰੀਬ ਨਵਾਜ ਪਾਤਸ਼ਾਹ, ਸਾਡੇ ਨਗਰ ਦੇ ਵਿੱਚ ਮਿੱਠਾ ਜਲ ਨਹੀਂ, ਮਿੱਠੇ ਜਲ ਦੀ ਆਪ ਜੀ ਕਿਰਪਾ ਕਰੋ। ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ। ਸਤਿਗੁਰੂ ਸਾਹਿਬ ਜੀ ਨੇ ਬੇਰੀ ਹੇਠਾਂ ਬੈਠਿਆਂ ਸਾਹਿਬ ਜੀ ਨੇ ਕਮਾਨ ਵਿੱਚੋਂ ਤੀਰ ਕੱਢ ਕਰਕੇ ਕਮਾਨ ਦੇ ਨਾਲ ਇਹ ਤੀਰ ਚਲਾਇਆ। ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਵਚਨ ਕੀਤੇ ਵੀ ਜਿੱਥੇ ਜਾ ਕੇ ਤੀਰ ਡਿੱਗੇਗਾ, ਉੱਥੇ ਜਾ ਕੇ ਸੰਗਤ ਨੂੰ ਵਚਨ ਕੀਤੇ ਵੀ ਖੂਹ ਲਾ ਲਿਓ ਭਾਈ। ਸਰਬੱਤ ਸੰਗਤਾਂ ਨੇ ਸਤਿਗੁਰੂ ਜੀ ਦੇ ਵਚਨ ਮੰਨਦਿਆਂ ਹੋਇਆਂ ਜਿਸ ਜਗ੍ਹਾ ਤੇ ਤੀਰ ਡਿੱਗਿਆ, ਉਸ ਜਗ੍ਹਾ ਤੇ ਖੂਹ ਸਾਹਿਬ ਦੀ ਸੇਵਾ ਕੀਤੀ, ਖੂਹ ਲਗਾਏ ਗਏ। ਸੋ ਸੰਗਤਾਂ ਦੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨਿਸ਼ਾਨੀ ਇਹ ਤੀਰ ਸਾਹਿਬ।
ਇਹ ਨਿਸ਼ਾਨੀ ਬਾਬਾ ਜੀ ਮਤਲਬ ਆਪਣੇ ਦੇਖ ਰੇਖ ਦੇ ਵਿੱਚ ਜਾਂ ਧਿਆਨ ਦੇ ਵਿੱਚ ਕਦੋਂ ਆਈ, ਕਿਵੇਂ ਮਿਲੀ?
2008 ਦੇ ਵਿੱਚ ਜਿਸ ਵਕਤ ਦਰਬਾਰ ਸਾਹਿਬ ਦੀ ਸੇਵਾ ਆਰੰਭ ਕੀਤੀ, ਕਿਸੇ ਪੁਰਾਣੇ ਥੜੇ ਦੇ ਵਿੱਚੋਂ ਇਹ ਤੀਰ ਸਾਹਿਬ ਦੀ ਖੁਦਵਾਈ ਵੇਲੇ ਤੀਰ ਸਾਹਿਬ ਪ੍ਰਾਪਤ ਹੋਏ।
ਤੇ ਇੱਥੇ ਕੋਈ ਇਤਿਹਾਸਕ ਦਿਨ ਜਾਂ ਕੋਈ ਆਪ ਜੀ ਮਨਾਉਂਦੇ ਹੋ ਜਾਂ?
ਇੱਥੇ ਮੱਸਿਆ ਦਾ ਦਿਹਾੜਾ ਮੰਨਦਾ ਜੀ, ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਤੇ ਸੰਗਤਾਂ ਹਾਜ਼ਰੀਆਂ ਭਰਦੀਆਂ ਤੇ ਸਤਿਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ, ਸ਼ਹੀਦੀ ਦਿਹਾੜੇ ਪੁਰਬ ਤੇ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ ਤੇ ਜੋੜ ਮੇਲੇ ਮਨਾਏ ਜਾਂਦੇ ਆ।
ਬਾਹਰ ਸੇਵਾ ਚੱਲਦੀ ਰਹਿੰਦੀ ਹੈ ਜੀ, ਇਮਾਰਤਾਂ ਦੀ ਸੇਵਾ?
ਇੱਥੇ ਲੰਗਰਾਂ ਦੀਆਂ, ਇਮਾਰਤਾਂ ਦੀਆਂ ਸੇਵਾਵਾਂ ਚੱਲਦੀਆਂ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਵੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਸਰਬੱਤ ਸੰਗਤਾਂ ਸੇਵਾ ਕਰਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।